ਆ ਦੇਖੋ ਸ਼ੋਅ ਲਾਉਣ ਜਾਂਦਿਆਂ ਵਿੱਕੀ ਧਾਲੀਵਾਲ ਦੇ ਵੱਲੋਂ ਕੀਤਾ ਗਿਆ ਇੱਕ ਨੇਕ ਕੰਮ। ਗਾਇਕ ਵਿੱਕੀ ਧਾਲੀਵਾਲ ਨੇ ਭਾਖੜਾ ਨਹਿਰ 'ਚ ਡਿੱਗੇ ਕਾਰ ਸਮੇਤ ਬਜ਼ੁਰਗ ਜੋੜੇ ਦੀ ਬਚਾਈ ਜਾਨ। ਤੁਹਾਨੂੰ ਦੱਸ ਦਈਏ ਕਿ ਪਰਿਵਾਰ ਦੀ ਗੱਡੀ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਦਿਖਾਈ ਦਿੰਦੀ ਹੈ ਤੇ ਉਸਨੇ ਆਪਣੇ ਸਾਥੀਆਂ ਸਮੇਤ ਉਹਨਾਂ ਲੋਕਾਂ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢਿਆ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਵਿੱਕੀ ਧਾਲੀਵਾਲ ਗੁਰਨਾਮ ਭੁੱਲਰ ਦੇ ਕਾਫੀ ਗਾਣੇ ਲਿਖ ਚੁੱਕੇ ਨੇ, ਤਾਂ ਹੋਰ ਵੀ ਵੱਡੇ ਗਾਇਕਾਂ ਦੇ ਲਈ ਵਿੱਕੀ ਧਾਲੀਵਾਲ ਦੇ ਵੱਲੋਂ ਗਾਣੇ ਜਿਹੜੇ ਨੇ ਲਿਖੇ ਗਏ ਨੇ। ਤੇ ਅਜਿਹੇ ਦੇ ਵਿੱਚ ਉਹ ਸ਼ੋਅ ਲਾਉਣ ਜਾ ਰਹੇ ਸੀ ਤਾਂ ਰਾਹ ਦੇ ਵਿੱਚ ਹਾਦਸਾ ਦੇਖਿਆ, ਉਹਨਾਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਗਿਆ। ਗਾਇਕ ਤੇ ਗੀਤਕਾਰ ਵਿੱਕੀ ਧਾਲੀਵਾਲ ਪੰਜਾਬੀ ਸੰਗੀਤਕ ਖੇਤਰ 'ਚ ਆਪਣੇ ਲਿਖੇ ਅਤੇ ਗਾਏ ਹਿੱਟ ਗੀਤਾਂ ਨਾਲ ਨਿਰੰਤਰ ਚਰਚਾ ਦੇ ਵਿੱਚ ਰਹਿੰਦੇ ਨੇ, ਪਰ ਅੱਜ ਵਿੱਕੀ ਧਾਲੀਵਾਲ ਸੰਗੀਤ ਤੋਂ ਹਟ ਕੇ ਇੱਕ ਇਨਸਾਨੀਅਤ ਦੇ ਨੇਕ ਕਾਰਜ ਨਾਲ ਹਰ ਪਾਸੇ ਚਰਚਾ ਦੇ ਵਿੱਚ ਨੇ। ਤੁਹਾਨੂੰ ਦੱਸ ਦਈਏ ਵਿੱਕੀ ਧਾਲੀਵਾਲ ਵੱਲੋਂ ਆਪਣੇ ਸ਼ੋਅ ਤੇ ਜਾਂਦਿਆਂ ਜਲੰਧਰ ਨੇੜੇ ਭਾਖੜਾ ਨਹਿਰ 'ਚ ਕਾਰ ਸਮੇਤ ਡਿੱਗੇ ਬਜ਼ੁਰਗ ਜੋੜੇ ਦੀ ਜਾਨ ਬਚਾਈ ਗਈ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਲੋਕਾਂ ਅਤੇ ਪ੍ਰਸ਼ੰਸਕਾਂ ਵੱਲੋਂ ਵਿੱਕੀ ਧਾਲੀਵਾਲ ਵੱਲੋਂ ਕੀਤੇ ਇਸ ਨੇਕ ਕਾਰਜ ਦੀ ਸ਼ਲਾਘਾ ਕੀਤੀ ਜਾ ਰਹੀ ਹੈ ਤੇ ਦੁਆਵਾਂ ਦਿੱਤੀਆਂ ਜਾ ਰਹੀਆਂ ਨੇ। ਇਸ ਮੌਕੇ ਵਿੱਕੀ ਧਾਲੀਵਾਲ ਨਾਲ ਉਹਨਾਂ ਦੇ ਨਜ਼ਦੀਕੀ ਮਿੱਤਰ ਹੈਪੀ ਬੱਲ ਤੁੱਲੇਵਾਲ ਵੀ ਮੌਜੂਦ ਸਨ। ਆਓ ਇੱਕ ਵਾਰ ਰੁਖ ਕਰਦੇ ਹਾਂ ਵੀਡੀਓ ਤੇ।
ਜਾਂ ਖੁਦ ਹੀ ਇੱਥੇ ਹੀ ਤੇ ਮਾਤਾ ਨੂੰ ਸੱਟ ਲੱਗੀ ਆ ਨਾ।
ਹਾਂ, ਇਹ ਸੱਟ ਵੱਜੀ ਮਾਤਾ ਦੇ ਵਿਚਾਰੀ। ਉਹ ਅੱਗੇ ਵੱਜੀ।
ਚਲੋ ਕੋਈ ਨਾ, ਜੇ ਤਾਂ ਹੌਸਲਾ ਦੇਤਾ ਤਾਂ ਕੁਛ ਨਹੀਂ ਹੁੰਦਾ, ਜੇ ਮਾੜਾ ਜਿਹਾ ਨਾ ਠੱਲਾ ਪਾਤਾ ਮਾਤਾ ਕਿਤਾਉ ਠੰਡੇ ਪਾਣੀ ਚ ਆ ਵਿਚਾਰੀ।
ਲੈ ਵੀ ਹੋਣਗੇ ਨਾਲ।
ਕੋਈ ਨਹੀਂ ਬੇਬੇ, ਠੀਕ ਹੈ, ਠੀਕ ਹੈ।
ਲਾ ਲਾ ਜੋੜਾ, ਲਾ ਲਾ ਜੋੜੇ ਦੇ ਬਾਅਦ ਤੇਰਾ ਬੂਟਾ ਨਾ। ਕੋਈ ਨਹੀਂ ਮਾਤਾ ਦੇ ਪਿੱਛੋਂ ਤੱਕ।